Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰਾਸ਼ਟਰੀ ਸਵੈਮ ਸੇਵਕ ਸੰਘ ਵੱਲੋਂ ਪੁਰਾਣੇ ਸਰਕਾਰੀ ਹਸਪਤਾਲ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸੰਘ ਨਾਲ ਜੁੜੇ ਕਾਰਜਕਰਤਾਵਾਂ ਵੱਲੋਂ ਭਰਪੂਰ ਉਤਸ਼ਾਹ ਦਿਖਾਇਆ ਗਿਆ। ਕੈਂਪ ਦੌਰਾਨ ਇੱਕ ਸੌ ਤੋਂ ਵੱਧ ਸਵੈਮ ਸੇਵਕ ਸੰਘ ਦੇ ਸਵੈਮ ਸੇਵਕਾਂ ਨੇ ਸਰਕਾਰੀ ਹਸਪਤਾਲ ਗੁਰਦਾਸਪੁਰ ਦੇ ਬਲੱਡ ਬੈਂਕ ਲਈ ਖੂਨਦਾਨ ਕੀਤਾ। ਬਲੱਡ ਬੈਂਕ ਦੀ ਇੰਚਾਰਜ ਡਾਕਟਰ ਪੂਜਾ ਨੇ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਰਕਾਰੀ ਹਸਪਤਾਲ ਵਿੱਚ ਖੂਨ ਦੀ ਲੋੜ ਪੈਂਦੀ ਰਹਿੰਦੀ ਹੈ, ਕਿਉਂਕਿ ਐਮਰਜੈਂਸੀ ਦੀ ਹਾਲਤ ਵਿੱਚ ਹਰ ਬਲੱਡ ਗਰੁੱਪ ਦਾ ਖੂਨ ਸਟਾਕ ਵਿੱਚ ਰਹਿਣਾ ਪੈਂਦਾ ਹੈ। ਇਸ ਲਈ ਸਮਾਜ ਸੇਵੀ ਸੰਸਥਾਵਾਂ ਨੂੰ ਵੱਧ ਤੋਂ ਵੱਧ ਖੂਨਦਾਨ ਕੈਂਪ ਲਾਉਣੇ ਚਾਹੀਦੇ ਹਨ, ਤਾਂ ਜੋ ਵੱਧ ਤੋਂ ਵੱਧ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਉੱਥੇ ਹੀ ਸੰਘ ਦੇ ਅਧਿਕਾਰੀ ਡਾਕਟਰ ਰਜੀਵ ਅਰੋੜਾ ਨੇ ਦੱਸਿਆ ਕਿ ਅੱਜ ਦੇ ਕੈਂਪ ਵਿੱਚ ਇੱਕ ਸੌ ਤੋਂ ਵੱਧ ਵੱਖ ਵੱਖ ਬਲੱਡ ਗਰੁੱਪਸ ਦਾ ਖੂਨ ਇਕੱਠਾ ਕਰਕੇ ਸਿਵਲ ਹਸਪਤਾਲ ਨੂੰ ਦਿੱਤਾ ਜਾ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਕੀ ਮੈਸੇਜ ਦੇਣਾ ਚਾਹੋਗੇ?
ਲਗਭਗ ਸੌ ਯੂਨਿਟ ਦੇ ਕਰੀਬ ਅੱਜ ਜਿਹੜਾ ਹੈ ਉਮੀਦ ਹੈ ਕਿ ਜਿਹੜਾ ਬਲੱਡ ਡੋਨੇਟ ਹੋਏਗਾ। ਕਾਰਜਕਰਤਾ ਵੱਧ ਚੜ੍ਹ ਕੇ ਜਿਹੜਾ ਹੈ ਸਵੈਮ ਸੇਵਕ ਉਹ ਆਪਣਾ ਰਕਤਦਾਨ ਕਰ ਰਹੇ ਨੇ। ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਉਦੋਂ ਦਾ ਹੀ ਦੇਖ ਰਿਹਾ ਵਾਂ ਕਿ ਦੇਸ਼ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਇਆ, ਜਿਸ ਵੇਲੇ ਵੀ ਕੋਈ ਐਕਸੀਡੈਂਟ ਹੋਇਆ ਜਾਂ ਕੋਈ ਜਿਹੜਾ ਹੈ ਉਹ ਅ, ਕਿਸੇ ਕਿਸਮ ਦੀ ਵੀ ਜ਼ਰੂਰਤ ਪੈਂਦੀ ਹੈ, ਤਾਂ ਸਵੈਮ ਸੇਵਕ ਹਰ ਵੇਲੇ ਰਕਤਦਾਨ ਲਈ ਤਿਆਰ ਰਹਿੰਦਾ ਹੈ। ਇਹ ਰਕਤ ਜਿਹੜਾ ਹੈ ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਗੁਰਦਾਸਪੁਰ ਦੇ ਬਲੱਡ ਬੈਂਕ 'ਚ ਜਾਏਗਾ। ਉੱਥੇ ਜਾ ਕੇ ਇਹਦੇ ਟੈਸਟ ਹੁੰਦੇ ਨੇ ਔਰ ਫਿਰ ਇਹ ਰਕਤ ਜਿਹੜਾ ਹੈ ਉਹ ਮਰੀਜ਼ਾਂ ਨੂੰ ਦਿੱਤਾ ਜਾਂਦਾ ਹੈ। ਇਸ ਲਈ ਮੈਂ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਰਕਤ ਜਿਹੜਾ ਦੇਣਾ ਚਾਹੀਦਾ। ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਸੱਠ ਸਾਲ ਦੀ ਉਮਰ ਤੱਕ ਆਪਾਂ ਸਵਸਥ ਸਰੀਰ ਵਾਲਾ ਵਿਅਕਤੀ ਰਕਤਦਾਨ ਕਰ ਸਕਦਾ ਹੈ ਔਰ ਹਰ ਮਹਿਲਾ ਸਾਲ ਦੇ ਵਿੱਚ ਤਿੰਨ ਵਾਰੀ ਰਕਤਦਾਨ ਕਰ ਸਕਦੀ ਹੈ ਔਰ ਹਰ ਪੁਰਸ਼, ਸਵਸਥ ਪੁਰਸ਼ ਜਿਹੜਾ ਹੈ ਉਹ ਸਾਲ ਦੇ ਵਿੱਚ ਚਾਰ ਵਾਰੀ ਰਕਤਦਾਨ ਕਰ ਸਕਦਾ, ਪਰ ਘੱਟੋ ਘੱਟ ਅਸੀਂ ਦੋ ਵਾਰੀ ਜ਼ਰੂਰ ਕਰੀਏ। ਇਸ ਕਰਕੇ ਹੁਣ ਅੱਗੇ ਤੇਈ ਮਾਰਚ ਨੂੰ ਭਗਤ ਸਿੰਘ ਜੀ ਦੇ ਸ਼ਹੀਦੀ ਦਿਨ ਤੇ ਵੀ ਸੇਵਾ ਭਾਰਤੀ ਵੱਲੋਂ ਰਕਤਦਾਨ ਸ਼ਿਵਰ ਲੱਗੇਗਾ, ਤਾਂ ਸਭ ਨੂੰ ਜਿਹੜੀ ਹੈ ਅਪੀਲ ਹੈ ਕਿ ਉਸ ਦੇ ਵਿੱਚ ਵੀ ਆਪਣਾ ਰਕਤਦਾਨ ਕਰਨ। ਭਾਰਤ ਮਾਤਾ ਕੀ ਜੈ।
ਜੀ, ਅ, ਮੈਂ doctor Pooja, blood transfusion officer, civil hospital Gurdaspur ਤੋਂ। ਅੱਜ ਰਾਸ਼ਟਰੀ ਸਵੈਮ ਸੇਵਕ ਸੰਘ ਵੱਲੋਂ ਪੁਰਾਣੇ ਸਿਵਲ ਹਸਪੀਟਲ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਦੀ ਅ, ਆਯੋਜਿਤ ਕੀਤਾ ਗਿਆ ਹੈ। ਇਸ ਵਿੱਚ ਇਸ ਵਿੱਚ ਹੁਣ ਤੱਕ ਵੀਹ ਯੂਨਿਟ ਹੁਣ ਇਕੱਠੇ ਹੋ ਚੁੱਕੇ ਹਨ ਤੇ ਲੋਕਾਂ ਵਿੱਚ ਬਹੁਤ ਹੀ ਵੱਧ ਚੜ੍ਹ ਕੇ ਜੋਸ਼ ਨਜ਼ਰ ਆ ਰਿਹਾ ਹੈ। ਬਹੁਤ ਹੀ ਅ, ਲੋਕ ਖੂਬ ਅੱਗੇ ਵੱਧ ਚੜ੍ਹ ਕੇ ਆ ਰਹੇ ਹਨ ਬਲੱਡ ਡੋਨੇਟ ਕਰਨ ਲਈ। ਤੇ ਇਹ- ਮੈਂ ਇਹ ਲੋਕਾਂ 'ਚ ਅਗ- ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਬਲੱਡ ਬੈਂਕ ਵਿੱਚ ਜਾਂ ਹਸਪੀਟਲ ਵਿੱਚ ਬਲੱਡ ਦੀ ਜ਼ਰੂਰਤ ਰੋਜ਼ ਪੈਂਦੀ ਰਹਿੰਦੀ ਹੈ। ਰੋਜ਼ ਦੇ ਸਾਡੇ ਵੀਹ ਤੋਂ ਬਾਈ ਯੂਨਿਟ ਲੱਗਦੇ ਹਨ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗੀ ਕਿ ਇਹੋ ਜਿਹੇ ਉਪਰਾਲੇ ਕਰਦੇ ਰਹੋ, ਅੱਗੇ ਆਓ, ਵੱਧ ਤੋਂ ਵੱਧ ਕੇ ਬਲੱਡ ਡੋਨੇਸ਼ਨ ਕੈਂਪਸ ਲਗਾਉਣੇ ਚਾਹੀਦੇ ਹਨ ਤਾਂ ਕਿ ਅਸੀਂ ਤੁਹਾਡੇ ਦੁਆਰਾ ਜਿਹੜੀ ਆਮ ਪਬਲਿਕ ਦੀ ਹੈਲਪ ਕਰ ਸਕੀਏ। Thank you.